ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸ਼ਹੀਦ ਭਗਤ ਸਿੰਘ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ, ਰਾਜਗੁਰੂ ਜੀ, ਸੁਖਦੇਵ ਜੀ ਦਾ ਅੱਜ 94ਵਾਂ ਸ਼ਹੀਦੀ ਦਿਹਾੜਾ ਮਨਾਇਆ ਗਿਆ ਆ। ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੇ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਨੇ। ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਦੇ ਸਮੂਹ ਅਹੁਦੇਦਾਰ ਇਸ ਸਮੇਂ ਹਾਜ਼ਰ ਹੋਏ ਨੇ। ਉਹਨਾਂ ਵੱਲੋਂ ਆਪਣੀ ਸ਼ਰਧਾ ਭਾਵਨਾ ਨਾਲ ਸਤਿਕਾਰ ਦਿੱਤਾ ਗਿਆ ਆ ਤੇ ਅਸੀਂ ਪੱਤਰਕਾਰ ਭਾਈਚਾਰੇ ਨੂੰ ਅਪੀਲ ਕਰਦੇ ਹਾਂ ਕਿ ਆਓ ਪੱਤਰਕਾਰ ਭਾਈਚਾਰਾ ਜਿੰਨਾ ਵੀ ਆ, ਸਾਰਾ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ, ਅਲੱਗ-ਅਲੱਗ ਨਾ ਰਹੀਏ। ਅਲੱਗ-ਅਲੱਗ ਰਹਿਣ ਨਾਲ ਬੜਾ ਅਸੀਂ ਨੁਕਸਾਨ ਉਠਾ ਰਹੇ ਹਾਂ ਤੇ ਕਈ ਸਾਡੇ ਵਿੱਚ ਇਹੋ ਜਿਹੇ ਵੀ ਬੰਦੇ ਆ ਚੁੱਕੇ ਨੇ ਜਿਹੜੇ ਸਾਡੇ ਆਪਣੇ ਪੱਤਰਕਾਰ ਭਾਈਚਾਰੇ ਨੂੰ ਆਪੇ ਬਦਨਾਮ ਕਰ ਰਹੇ ਨੇ ਤੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਆਪਣੀਆਂ ਹਰਕਤਾਂ ਤੋਂ, ਕੋਝੀਆਂ ਤੋਂ ਬਾਜ਼ ਆਉਣ ਔਰ ਪੱਤਰਕਾਰ ਭਾਈਚਾਰੇ ਵਾਸਤੇ ਕੰਮ ਕਰੋ, ਹੋਰਾਂ ਵਾਸਤੇ ਕੰਮ ਨਾ ਕਰਨ। ਧੰਨਵਾਦ।
ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਨੂੰ ਅੱਜ ਸ਼ਹੀਦੀ ਦਿਹਾੜੇ ਦੇ ਉੱਤੇ ਸਾਡੀ ਐਸੋਸੀਏਸ਼ਨ ਵੱਲੋਂ ਸ਼ਰਧਾ ਦੇ ਫੁੱਲ ਜਿਹੜੇ ਆ ਪਿਆਰ ਤੇ ਸਤਿਕਾਰ ਸਹਿਤ ਭੇਂਟ ਕੀਤੇ ਗਏ ਆ ਅਤੇ ਸਾਰੇ ਹੀ ਸਾਡੇ ਮੈਂਬਰਾਂ ਨੇ, ਆਗੂਆਂ ਨੇ ਇਹ ਪ੍ਰਣ ਲਿਆ ਵਾ ਕਿ ਇਹਨਾਂ ਦੀ ਸੋਚ ਦੇ ਉੱਤੇ ਚੱਲ ਕੇ ਸਮਾਜ ਦੇ ਵਿੱਚ ਬਰਾਬਰ ਯੋਗਦਾਨ ਪਾਵਾਂਗੇ। ਧੰਨਵਾਦ।
ਓਕੇ, ਜੈ ਹਿੰਦ ਸਾਥੀਓ। ਅੱਜ ਜਿਸ ਤਰ੍ਹਾਂ ਕਿ ਸ਼ਹੀਦ ਭਗਤ ਸਿੰਘ ਜੀ ਦਾ ਅਸੀਂ ਸਾਡੀ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਵੱਲੋਂ ਇੱਕ ਬਲੀਦਾਨ ਦਿਵਸ ਜਿਹੜਾ ਸ਼ਹੀਦੀ ਦਿਹਾੜਾ ਅੱਜ ਮਨਾਇਆ ਜਾ ਰਿਹਾ ਹੈ ਤੇ ਪਹਿਲਾਂ ਤਾਂ ਅਸੀਂ ਜਿੰਨੇ ਵੀ ਸਾਡੇ ਵੀਰ ਭਰਾ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਆ ਤੇ ਕੁਝ ਸਾਡੇ ਇਹੋ ਜਿਹੇ ਸੱਜਣ ਨੇ ਜਿਨ੍ਹਾਂ ਨੇ ਸਾਡੇ ਮੋਬਾਈਲ ਜਾਂ ਕਾਲਸ ਤੇ ਵੀ ਆਪਣੀ ਹਾਜ਼ਰੀ ਜਿਹੜੀ ਲਵਾ ਚੁੱਕੇ ਨੇ, ਉਹ ਪੰਜਾਬ ਦੇ ਜਾਂ ਪੰਜਾਬ ਤੋਂ ਬਾਹਰ ਦੇ ਵੀ ਨੇ। ਖੈਰ, ਹੁਣ ਗੱਲ ਇਹ ਹੈ ਵੀ ਸ਼ਹੀਦ ਭਗਤ ਸਿੰਘ ਦਾ ਅਸੀਂ ਜੇ ਗੱਲ ਕਰਦੇ ਹਾਂ ਤੇ ਦਿਨ ਮਨਾਉਣ ਦੇ ਨਾਲ ਕੋਈ ਚੀਜ਼ ਜਿਹੜੀ ਹੈ ਨਾ ਅਸੀਂ ਕਹਿ ਸਕੀਏ ਉਹ ਜ਼ਿੰਦਾ ਰਹੇ, ਨਹੀਂ ਰਹਿ ਸਕਦੀ, ਪਰ ਉਹਨਾਂ ਦੇ ਅਸੂਲਾਂ ਤੇ ਚੱਲਣਾ ਜ਼ਰੂਰੀ ਹੈ। ਸ਼ਾਇਦ ਅੱਜ ਅਸੀਂ ਕਨਫੈਸ ਵੀ ਕੀਤਾ ਹੈ ਕਈ ਵਾਰੀ ਵੀ ਸ਼ਾਇਦ ਅਸੀਂ ਆਪ ਵੀ ਉਸ ਭ੍ਰਸ਼ਟਾਚਾਰ 'ਚ ਲਿਪਤ ਹੋ ਚੁੱਕੇ ਹਾਂ ਜਿਨ੍ਹਾਂ ਦੇ ਖਿਲਾਫ ਜਿਹੜੀ ਆ ਲੜਾਈ ਜਿਹੜੀ ਭਗਤ ਸਿੰਘ, ਰਾਜਗੁਰੂ, ਸੁਖਦੇਵ, ਚੰਦਰ ਸ਼ੇਖਰ ਆਜ਼ਾਦ ਤੇ ਆਦਿ ਜਿਹੜੀ ਆ ਸ਼ਹੀਦਾਂ ਨੇ ਲੜੀ। ਹੁਣ ਮੌਜੂਦਾ ਸਮੇਂ ਦੀ ਅਸੀਂ ਗੱਲ ਕਰੀਏ ਤਾਂ ਮੌਜੂਦਾ ਸਮੇਂ ਵੀ ਉਹ ਜਿਹੜਾ ਹੈ ਇਸ ਵੇਲੇ ਪ੍ਰੈਜ਼ੀਡੈਂਟ ਨਹੀਂ, ਅੰਗਰੇਜ਼ਾਂ ਦੇ ਰਾਜ ਤੋਂ ਘੱਟ ਨਹੀਂ ਗਾ। ਉਸ ਸਮੇਂ ਵੀ ਬੋਲਣ ਦੀ ਸਜ਼ਾ ਜਿਹੜੀ ਹੈ ਉਹ ਮਿਲਦੀ ਸੀ ਤੇ ਅੱਜ ਵੀ ਜੇਕਰ ਕੋਈ ਸੱਚੀ ਗੱਲ ਕਰਦਾ ਹੈ ਤੇ ਉਹਨੂੰ ਵੀ ਸਜ਼ਾ ਜਿਹੜੀ ਹੈ ਮੌਕੇ ਦੀਆਂ ਸਰਕਾਰਾਂ ਜਿਹੜੀਆਂ ਦਿੰਦੀਆਂ ਨੇ। ਅਤੇ ਜਿੱਥੇ ਪਿਛਲੇ ਦਿਨੀ ਅਸੀਂ ਪੰਜਾਬ ਦੇ ਵਿੱਚ ਅਜਿਹੀਆਂ ਕਈ ਘਟਨਾਵਾਂ ਵਾਪਰੀਆਂ ਨੇ ਜਿਨ੍ਹਾਂ ਦੇ ਵਿੱਚ ਚੌਥਾ ਥੰਮ੍ਹ ਪੱਤਰਕਾਰਾਂ ਨੂੰ ਕਹੇ ਜਾਂਦਿਆਂ ਤੇ ਅਤਿਆਚਾਰ ਕੀਤਾ ਗਿਆ ਹੈ, ਪਰਚੇ ਦਰਜ ਕੀਤੇ ਗਏ ਨੇ ਤੇ ਬਾਅਦ ਦੇ ਵਿੱਚ ਸਰਕਾਰਾਂ ਨੂੰ ਜਦੋਂ ਇੱਕ ਪੱਤਰਕਾਰਾਂ ਦਾ, ਸਮਾਜ ਸੇਵੀ ਜਥੇਬੰਦੀਆਂ ਦਾ, ਕਿਸਾਨ ਜਥੇਬੰਦੀਆਂ ਦਾ ਇੱਕ ਕੋਲੈਬੋਰੇਸ਼ਨ ਹੋਇਆ, ਮਿਲ ਕੇ ਇੱਕ ਸੰਘਰਸ਼ ਲੜਨ ਦੀ ਤਿਆਰੀ ਕੀਤੀ ਤੇ ਸਰਕਾਰਾਂ ਜਿਹੜੀਆਂ ਨੇ ਬੈਕਫੁੱਟ ਤੇ ਚਲ ਜਾਂਦੀਆਂ ਨੇ। ਅੱਜ ਜੇਕਰ ਸਮਾਜ ਵਿੱਚੋਂ ਅਸੀਂ ਇਸ ਗੰਦਗੀ ਨੂੰ ਸਾਫ਼ ਕਰਨਾ ਹੈ ਤੇ ਇਕਜੁੱਟਤਾ ਦੀ ਜਿਹੜੀ ਬਹੁਤ ਵੱਡੀ ਲੋੜ ਹੈ, ਨਹੀਂ ਤਾਂ ਜੇ ਇੱਕ ਇਕੱਲੇ ਇਕੱਲੇ ਜੇ ਕੰਮ ਕਰੋਗੇ ਤਾਂ ਅਸੀਂ ਸਮਝਦੇ ਹਾਂ ਵੀ ਤੁਹਾਡਾ ਜਿਹੜਾ ਨਾ ਪੰਜਾਬੀ 'ਚ ਪਹਾੜਾ ਜਿਹੜਾ ਛੇਤੀ ਪੜਿਆ ਜਾਊਗਾ।
ਤੇ ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਸੱਚੀ ਸ਼ਰਧਾਂਜਲੀ ਤਾਂ ਇਹੀ ਹੈ ਵੀ ਜੋ ਇੱਕ ਭ੍ਰਸ਼ਟਾਚਾਰ ਫੈਲਿਆ ਹੈ ਜਾਂ ਸਰਕਾਰਾਂ ਦੀਆਂ ਨਾਕਾਮੀਆਂ ਨੇ, ਅਸੀਂ ਉਹ ਸਾਹਮਣੇ ਲੈ ਕੇ ਆਈਏ। ਅਤੇ ਜੇਕਰ ਅਸੀਂ ਇਹ ਸਮਝਦੇ ਹਾਂ ਵੀ ਕਿਸੇ ਵੀ ਪੱਤਰਕਾਰ ਨਾਲ ਕੋਈ ਧੱਕਾ ਹੁੰਦਾ ਹੈ, ਤਾਂ ਅਸੀਂ ਸਮੂਹ ਪੰਜਾਬ ਦੀਆਂ ਤੇ ਪੰਜਾਬ ਤੋਂ ਬਾਹਰਲੀਆਂ ਜਥੇਬੰਦੀਆਂ ਦੇ ਕੋਲ ਉਮੀਦ ਕਰਦੇ ਹਾਂ ਵੀ ਸਾਡਾ ਜਾਂ ਉਸ ਜਥੇਬੰਦੀਆਂ ਦਾ ਸਾਥ ਦਿਓ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੀ ਉਸ ਸੰਘਰਸ਼ ਦੇ ਨਾਲ ਆਪਣੇ ਬੱਚਿਆਂ ਦਾ ਭਵਿੱਖ ਜਿਹੜਾ ਉਹ ਇੱਕ ਵਧੀਆ ਇੱਕ ਸਮਾਜ ਦੇ ਵਿੱਚ ਰੱਖ ਸਕੋ। ਤੇ ਅਖੀਰ ਤੇ ਅਸੀਂ ਇੱਕ ਵਾਰੀ ਫਿਰ ਸਰਦਾਰ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਜੀ ਨੂੰ ਉਹਨਾਂ ਦੇ ਬਲੀਦਾਨ ਦਿਹਾੜੇ ਤੇ ਸਮੂਹ ਪੰਜਾਬੀਆਂ ਵੱਲੋਂ, ਪੱਤਰਕਾਰਾਂ ਵੱਲੋਂ ਉਹਨਾਂ ਦੇ ਸ਼ਹੀਦੀ ਦਿਹਾੜੇ ਸ਼ਰਧਾ ਦੇ ਫੁੱਲ ਅਰਪਿਤ ਕਰਦੇ ਹਾਂ। ਇਨਕਲਾਬ ਜ਼ਿੰਦਾਬਾਦ, ਜੈ ਹਿੰਦ।
ਆਪਣਾ ਜਿੱਦਾਂ ਕਿ ਸ਼ਹੀਦ ਭਗਤ ਸਿੰਘ ਜੀ ਨੇ ਆਪਣੀ ਛੋਟੀ ਉਮਰ 'ਚ ਜਿਹੜਾ ਦੇਸ਼ ਵਾਸਤੇ ਜਿਹੜਾ ਆਪਣੀ ਜਾਨ ਕੁਰਬਾਨ ਕਰ ਦਿੱਤੀ, ਉਹਦਾ ਪੱਤਰਕਾਰ ਭਾਈਚਾਰੇ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਉਮਰ ਛੋਟੀ ਜਾਂ ਵੱਡੀ ਦਾ ਕੋਈ ਮਸਲਾ ਨਹੀਂਗਾ। ਜੇ ਸ਼ਹੀਦ ਭਗਤ ਸਿੰਘ ਨੇ ਜਾਨ ਦਿੱਤੀ, ਲਾਲਾ ਲਾਜਪਤ ਰਾਏ ਸੀਗੇ ਜਾਂ ਹੋਰ ਵੀ ਕਈ ਅਹਿਮ ਨੇਤਾ ਸੀਗੇ ਜਿਨ੍ਹਾਂ ਨੇ ਇੱਕ ਵੱਡੀ ਉਮਰ 'ਚ, ਜਿਹਨੂੰ ਅਸੀਂ ਕਹਿ ਦਿੰਦੇ ਆ ਵੀ 50, 55, 60 ਸਾਲ ਦੀ ਉਮਰ ਵਿੱਚ ਵੀ ਇਸ ਸੰਘਰਸ਼ ਦੇ ਵਿੱਚ ਯੋਗਦਾਨ ਪਾਇਆ। ਹੁਣ ਸਮਾਜਿਕ ਕੁਰੀਤੀਆਂ ਨੂੰ ਸਾਹਮਣੇ ਲਿਆਉਣ ਲਈ ਅਸੀਂ ਸਮਝਦੇ ਹਾਂ ਵੀ ਸਿਰਫ ਪੱਤਰਕਾਰਾਂ ਦਾ ਫਰਜ਼ ਨਹੀਂਗਾ, ਇਹ ਆਮ ਜਨਤਾ ਦਾ ਵੀ ਇੱਕ ਫਰਜ਼ ਬਣਦਾ ਹੈ। ਆ ਪੰਜਾਬ ਦੇ ਵਿੱਚ ਜੋ ਬੀਤੇ ਦਿਨੀ ਹੋ ਰਿਹਾ ਹੈ, ਇਸ ਦੇ ਵਿੱਚ ਸਿੱਧੇ ਸਿੱਧੇ ਇੱਕ ਮੈਸੇਜ ਤੇ ਇਹੀ ਜਾ ਰਿਹਾ ਹੈ ਵੀ ਇੱਥੇ ਲਾਅ ਐਂਡ ਆਰਡਰ ਜਿਹੜੀ ਸਥਿਤੀ ਹੈ, ਉਹ ਸ਼ਾਇਦ ਦਿਨ ਬ ਦਿਨ ਜਿਹੜੀ ਘਟ ਰਹੀ ਹੈ ਅਤੇ ਸਾਡੇ ਜਿਹੜੇ ਬੱਚੇ ਨੇ, ਉਹ ਇਹਨਾਂ ਚੀਜ਼ਾਂ ਦੇ ਕਾਰਨ ਹੀ ਪੰਜਾਬ ਨੂੰ ਜਾਂ ਹਿੰਦੁਸਤਾਨ ਨੂੰ ਛੱਡ ਕੇ ਦੂਸਰੀਆਂ ਕੰਟਰੀਆਂ ਦੇ ਵਿੱਚ ਚਾਹੇ ਲੇਬਰ ਕਰਨੀ ਪਵੇ, ਟਾਇਲਟ ਸਾਫ਼ ਕਰਨੀ ਪਵੇ, ਖੇਤਾਂ 'ਚ ਜਾ ਕੇ ਮਜ਼ਦੂਰੀ ਕਰਨੀ ਪਵੇ, ਉਹ ਉੱਥੇ ਜਾ ਕੇ ਉਹ ਕਰਨ ਨੂੰ ਤਿਆਰ ਨੇ, ਪਰ ਪੰਜਾਬ ਵਿੱਚ ਰਹਿਣ ਲਈ ਤਿਆਰ ਨਹੀਂ ਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਅੱਜ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਦੇ ਸਾਰੇ ਹੀ ਮੋਹਤਬਰ ਸਾਡੇ ਮੈਂਬਰ ਅੱਜ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਨੂੰ ਸ਼ਰਧਾ ਦੇ ਫੁੱਲ ਸਤਿਕਾਰ ਦੇ ਨਾਲ ਤੇ ਪਿਆਰ ਦੇ ਨਾਲ ਭੇਟ ਕੀਤੇ ਗਏ ਆ। ਤੇ ਸਾਰੇ ਹੀ ਪੱਤਰਕਾਰਾਂ ਨੂੰ, ਜਿੱਦਾਂ ਸਾਡੇ ਪ੍ਰਧਾਨ ਸਾਹਿਬ ਜੀ ਨੇ ਕਿਹਾ ਕਿ ਆਪਾਂ ਇਕਜੁੱਟ ਹੋ ਕੇ ਇੱਕ ਪਲੇਟਫਾਰਮ ਤੇ ਚੱਲੀਏ, ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਮੇਰੇ ਵੀਰ ਜਿੰਨੇ ਵੀ ਆ, ਸਾਰੇ ਆਪਾਂ ਇੱਕ ਥਾਂ ਤੇ ਇਕੱਠੇ ਹੋਈਏ, ਇੱਕ ਪਲੇਟਫਾਰਮ ਤੇ ਚੱਲੀਏ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।